ਕਾਮਰੇਡ ਸੀਤਾਰਾਮ ਯੇਚੁਰੀ ਜਿਹੜੇ ਪਾਰਟੀ ਦੇ ਜਨਰਲ ਸਕੱਤਰ ਹੁੰਦਿਆਂ ਹੋਇਆਂ ਸਦੀਵੀ ਵਿਛੋੜਾ ਦੇ ਗਏ ਸਨ, ਉਹਨਾਂ ਦੀ ਅੱਜ ਪਹਿਲੀ ਬਰਸੀ ਦਾ ਜਿਹੜਾ ਸਮਾਗਮ ਕੀਤਾ ਗਿਆ। ਤੁਹਾਡੇ ਆਉਣ ਤੋਂ ਪਹਿਲਾਂ, ਬਾਅਦ 'ਚ ਤਾਂ ਜ਼ਿਲ੍ਹਾ ਕਮੇਟੀ ਬੈਠੀ ਸੀ, ਉਦੋਂ ਕਾਫੀ ਸਾਥੀ ਹੋਰ ਸਨ। ਸੋ ਅਸੀਂ ਸਾਰੇ ਦੇਸ਼ ਵਿੱਚ ਪਾਰਟੀ ਦੀ ਕੇਂਦਰੀ ਕਮੇਟੀ ਨੇ ਕਾਮਰੇਡ ਸੀਤਾਰਾਮ ਯੇਚੁਰੀ ਹੋਣਾਂ ਦਾ ਇੱਕ ਮਹੀਨਾ ਲਗਭਗ ਇਹਨੂੰ ਲਗਾਤਾਰ ਮਨਾਉਣ ਦਾ ਫੈਸਲਾ ਕੀਤਾ। 12 ਅਗਸਤ ਉਹਨਾਂ ਦਾ ਜਨਮ ਦਿਨ ਸੀ ਤੇ 12 ਸਤੰਬਰ ਉਹਨਾਂ ਦਾ ਸਦੀਵੀ ਵਿਛੋੜਾ ਸੀ, ਮਤਲਬ ਡੈਥ ਹੋਈ 12 ਸਤੰਬਰ। ਤੇ ਕੁੱਲ ਉਹ 72 ਸਾਲ ਇੱਕ ਮਹੀਨਾ ਜੀਵੇ ਪੂਰਾ। ਤੋ ਡੇਟਾਂ 12 ਅਗਸਤ ਤੇ 12 ਸਤੰਬਰ, ਮਤਲਬ ਉਹ 12 ਦਾ ਅੰਕੜਾ ਬਰਕਰਾਰ ਹੀ ਰਿਹਾ, ਜਨਮ ਵੇਲੇ ਵੀ, ਜਾਣ ਵੇਲੇ। ਉਹ ਫਿਰ ਪਾਰਟੀ ਦੀ ਕੇਂਦਰੀ ਕਮੇਟੀ ਨੇ ਪਹਿਲੀ ਬਰਸੀ ਦੇ ਮੌਕੇ ਤੇ ਕਿਹਾ ਵੀ ਜਨਮ ਦਿਨ ਤੋਂ ਲੈ ਕੇ ਮਤਲਬ ਕਾਮਰੇਡ ਜੀ ਦਾ ਇਹ ਸਾਨੂੰ ਮਨਾਉਣਾ ਚਾਹੀਦਾ ਪਹਿਲੀ ਐਨੀਵਰਸਰੀ ਦੇ ਮੌਕੇ ਤੇ, ਉਹ ਅਸੀਂ ਕੀਤਾ। ਸੋ ਉਹਨਾਂ ਦਾ ਜਿਹੜਾ ਪਾਰਲੀਮੈਂਟ ਦੇ ਅੰਦਰ ਯੋਗਦਾਨ, ਜਿੱਦਾਂ 32.9% ਜ਼ਮੀਨ ਜਿਹੜੀ ਲੈਂਡ ਐਕੁਜੀਸ਼ਨ ਐਕਟ ਮੋਦੀ ਸਰਕਾਰ 2014 ਚ ਲੈ ਕੇ ਆਈ ਸੀ, ਉਹ ਕਾਮਰੇਡ ਸੀਤਾਰਾਮ ਯੇਚੁਰੀ ਹੋਣੀਂ ਰਾਜ ਸਭਾ ਦੇ ਉਸ ਵੇਲੇ ਮੈਂਬਰ ਸਨ। ਇਹ ਦੋਨੋਂ ਵਾਰੀ ਰਾਜ ਸਭਾ ਚ ਆਇਆ, ਉਹ ਐਕਟ ਜਿਹੜਾ ਉਹ ਪਾਸ ਨਹੀਂ ਹੋਣ ਦਿੱਤਾ। ਤੇ ਮੁੜ ਕੇ ਮੋਦੀ ਸਰਕਾਰ ਨੂੰ, ਮੋਦੀ ਸਾਹਿਬ ਨੂੰ ਇਹ ਕਹਿਣਾ ਪਿਆ, ਪ੍ਰਧਾਨ ਮੰਤਰੀ ਨੂੰ, ਵੀ ਜੇ ਸਹਿਮਤ ਨਹੀਂ ਹੈ, ਕਾਮਰੇਡ ਯੇਚੁਰੀ ਵਰਗੇ ਵੱਡੇ ਆਗੂ ਸਹਿਮਤ ਨਹੀਂ ਹੈ, ਤੇ ਵੀ ਇਹ ਸੈਂਟਰ ਲੈਵਲ ਤੇ ਲੈਂਡ ਐਕੁਜੀਸ਼ਨ ਐਕਟ ਨਹੀਂ ਆਏਗਾ, ਇਹ ਸੂਬਾਈ ਸਰਕਾਰਾਂ ਹੀ ਹੁਣ ਤੈਅ ਕਰਨ। 2014 ਤੋਂ ਬਾਅਦ ਕਦੇ ਲੈਂਡ ਐਕੁਜੀਸ਼ਨ ਦਾ ਸੈਂਟਰ ਲੈਵਲ ਤੇ ਲਿਆਉਣ ਦਾ ਕਿਸੇ ਦੀ ਹਿੰਮਤ ਮੁੜ ਕੇ ਨਹੀਂ ਹੋਈ। ਉਹ ਦੋ ਵਾਰੀ ਲਿਆਂਦਾ, ਦੋਨੋਂ ਵਾਰੀ ਕਾਮਰੇਡ ਯੇਚੁਰੀ ਹੋਣਾਂ ਨੇ ਪਹਿਲ ਕਦਮੀ ਕਰਕੇ ਉਹ ਉੱਥੇ ਹਰਾ ਦਿੱਤਾ ਗਿਆ ਰਾਜ ਸਭਾ ਦੇ ਅੰਦਰ, ਕਿਉਂਕਿ ਰਾਜ ਸਭਾ 'ਚ ਆਪੋਜੀਸ਼ਨ ਦੀ ਬਹੁਸੰਮਤੀ ਸੀ। ਸੋ ਇਸੇ ਤਰ੍ਹਾਂ ਜੇ ਕਾਲੇ ਖੇਤੀ ਕਾਨੂੰਨਾਂ ਵੇਲੇ ਕਾਮਰੇਡ ਯੇਚੁਰੀ ਹੋਣੀਂ ਹੁੰਦੇ, ਮੈਂ ਪਹਿਲਾਂ ਵੀ ਬੋਲਦਿਆਂ ਕਿਹਾ ਵੀ ਕਾਲੇ ਕਾਨੂੰਨ ਪਾਸ ਹੀ ਨਹੀਂ ਸੀ ਹੋ ਸਕਦੇ ਰਾਜ ਸਭਾ 'ਚ। 750 ਦੇ ਕਰੀਬ ਜਿਹੜਾ ਕਿਸਾਨ ਸ਼ਹੀਦ ਹੋਇਆ, ਉਹ ਸ਼ਹਾਦਤ ਬਚ ਸਕਦੀ ਸੀ ਤੇ ਅਰਬਾਂ ਰੁਪਈਆ ਜਿਹੜਾ ਲੋਕਾਂ ਦਾ ਖਰਚ ਹੋਇਆ, ਉਹ ਤੋਂ ਬਚਾਇਆ ਜਾ ਸਕਦਾ ਹੈ ਜਿਹੜੀ ਖੱਜਲ ਖੁਆਰੀ, ਕਿਉਂਕਿ ਉੱਥੇ ਸਮਰੱਥ ਲੀਡਰਸ਼ਿਪ ਦਾ ਸਵਾਲ ਸੀ। ਕਾਮਰੇਡ ਯੇਚੁਰੀ ਹੋਣੀਂ ਇਸ ਮਾਮਲੇ 'ਚ ਸਮਰੱਥ ਲੀਡਰ ਸਨ ਤੇ ਜਿਨ੍ਹਾਂ ਨੇ ਕਿਸਾਨਾਂ ਦੀ 33% ਜ਼ਮੀਨ ਹੈ ਜਿਹੜੀ ਉਹ ਅਕਵਾਇਰ ਹੋਣ ਤੋਂ ਬਚਾਈ ਸਾਰੇ ਮੁਲਕ ਦੀ। ਤੇ ਇਸ ਵੇਲੇ ਜਦੋਂ ਕਾਲੇ ਕਾਨੂੰਨ ਆਏ, ਕਾਮਰੇਡ ਯੇਚੁਰੀ ਹੋਣੀਂ ਰਿਟਾਇਰ ਹੋ ਚੁੱਕੇ ਸਨ, 12 ਸਾਲ ਰਾਜ ਸਭਾ ਦੇ ਮੈਂਬਰ ਰਹੇ, ਦੋ ਟਰਮ। ਜੇ ਵਿੱਚ ਹੁੰਦੇ ਤਾਂ ਫਿਰ ਇਹ ਭਾਣਾ ਨਹੀਂ ਸੀ ਵਾਪਰਨਾ। ਹਾਂ, ਉਸ ਵੇਲੇ ਵੀ ਲੀਡਰਸ਼ਿਪ ਤਾਂ ਸੀ ਵੱਡੀ ਰਾਜ ਸਭਾ 'ਚ, ਡਾਕਟਰ ਮਨਮੋਹਨ ਸਿੰਘ ਸੀ, ਪੀ ਚਿਦੰਬਰਮ ਸੀ। ਜੇ ਪਹਿਲ ਕਦਮੀ ਕਰਦੇ ਯੂਨਾਈਟਿਡਲੀ, ਉਸ ਵੇਲੇ ਵੀ ਸੱਤ ਮੈਂਬਰਾਂ ਦੀ ਬਹੁਸੰਮਤੀ ਸੀ ਰਾਜ ਸਭਾ ਦੇ ਅੰਦਰ ਤੇ ਕਾਲੇ ਕਾਨੂੰਨ ਉੱਥੇ ਦੋਨੋਂ ਵਾਰੀ ਰੱਦ ਕਰੇ ਜਾ ਸਕਦੇ ਸੀ ਤੇ ਮੁੜ ਕੇ ਉਹਨਾਂ ਦੀ ਹਿੰਮਤ ਹੀ ਨਹੀਂ ਸੀ ਪੈਣੀ। ਇਹ ਇਹਨਾਂ ਨੇ ਆਪਣਾ ਰੋਲ ਪਲੇ ਨਹੀਂ ਕੀਤਾ। ਦੋਨਾਂ ਵੱਡੇ ਆਗੂਆਂ ਨੇ ਕਾਂਗਰਸ ਦੇ ਨੇ ਗੈਰ ਹਾਜ਼ਰ ਹੋਣਾ ਮੁਨਾਸਬ ਸਮਝਿਆ। ਗੈਰ ਹਾਜ਼ਰ ਦਾ ਮਾਇਨਾ ਸਹਿਮਤੀ ਹੈ, ਠੀਕ ਹੈ ਕਿ ਨਹੀਂ? ਸੋ ਇਹ ਜਿਹੜਾ ਪਾਰਲੀਮੈਂਟ ਦੇ ਅੰਦਰ ਵੀ ਕਾਮਰੇਡ ਜੀ ਨੇ ਇੱਕ ਨਵੇਂ ਰਿਕਾਰਡ ਕਾਇਮ ਕੀਤੇ। ਤੇ ਫਿਰ ਉਸੇ ਟੈਨਿਓਰ ਉਹਨਾਂ 12 ਸਾਲਾਂ ਦੇ ਦੌਰਾਨ ਹੀ ਮੋਦੀ ਸਰਕਾਰ ਨੇ ਇੱਕ ਵਾਰ ਬਜਟ ਸੈਸ਼ਨ ਦੇ ਅੰਦਰ, ਤੁਹਾਨੂੰ ਪਤਾ ਵੀ ਰਾਸ਼ਟਰਪਤੀ ਦਾ ਭਾਸ਼ਣ ਹੁੰਦਾ, ਉਹ ਭਾਸ਼ਣ ਕੈਬਨਿਟ ਦਾ ਪ੍ਰਵਾਨਿਤ ਭਾਸ਼ਣ ਹੁੰਦਾ ਸਰਕਾਰ ਦੀਆਂ ਨੀਤੀਆਂ। ਤੋਂ ਸਰਕਾਰ ਦੀਆਂ ਨੀਤੀਆਂ ਨੂੰ ਐਕਸਪੋਜ਼ ਕਰਨ ਦੇ ਵਾਸਤੇ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਰਾਸ਼ਟਰਪਤੀ ਦੇ ਧੰਨਵਾਦੀ ਮਤੇ ਦੇ ਵਿਰੋਧ ਵਿੱਚ ਕਾਮਰੇਡ ਜੀ ਨੇ ਨੋਟਿਸ ਦੇ ਕੇ ਮਤਾ ਰੱਖਿਆ ਤੇ ਕਾਮਰੇਡ ਯੇਚੁਰੀ ਵਾਲਾ ਮਤਾ ਜਿੱਤ ਗਿਆ। ਕਿਸਾਨ 3 ਨਵੰਬਰ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਨੇ ਆਜ਼ਾਦੀ ਤੋਂ ਪਹਿਲਾਂ ਨੌਜਵਾਨ ਭਾਰਤ ਸਭਾ ਦਾ ਗਠਨ ਕੀਤਾ ਸੀ। ਉਹਦੀ 100ਵੀਂ ਵਰ੍ਹੇਗੰਢ ਹੈ, 3 ਨਵੰਬਰ ਨੂੰ ਅਸੀਂ ਮਨਾ ਰਹੇ ਹਾਂ। ਜਿਹੜਾ ਨੌਜਵਾਨਾਂ ਨੂੰ ਆਜ਼ਾਦੀ ਦੇ ਅੰਦੋਲਨ ਵਿੱਚ ਸ਼ਾਮਲ ਕਰਾਉਣ ਵਾਸਤੇ ਇੱਕ ਸੰਗਠਨ ਬਣਾਇਆ ਸੀ ਨੌਜਵਾਨ ਭਾਰਤ ਸਭਾ, ਉਹਦੀ ਸਥਾਪਨਾ ਦੀ 100ਵੀਂ ਵਰ੍ਹੇਗੰਢ ਹੈ। ਤੇ ਨਾਲ ਹੀ 3 ਨਵੰਬਰ ਨੂੰ ਹੀ DYFI ਦੀ ਲੁਧਿਆਣੇ 1 ਤੋਂ 3 ਨਵੰਬਰ 1980 ਨੂੰ ਸਥਾਪਨਾ ਹੋਈ ਸੀ। DYFI, DYFI ਹੈ ਨਾ, ਈ ਨਹੀਂ, ਦੀ ਸਥਾਪਨਾ ਲੁਧਿਆਣੇ ਹੋਈ ਸੀ। 3 ਨਵੰਬਰ ਨੂੰ ਹੀ ਅਸੀਂ ਸਥਾਪਨਾ ਦਿਵਸ ਮਨਾਉਂਦੇ ਹਾਂ ਸਾਰੇ ਮੁਲਕ ਦੇ ਅੰਦਰ। ਇਹਦੇ DYFI ਦੇ 45 ਵਰ੍ਹੇ ਮੁਕੰਮਲ ਹੋਣੇ ਆ ਤੇ 46ਵੇਂ ਵਰ੍ਹੇ 'ਚ DYFI ਨੇ ਦਾਖਲ ਹੋਣਾ। ਤੇ ਦੋਨਾਂ ਦਾ ਸਥਾਪਨਾ ਦਿਵਸ ਜਿਹੜਾ ਸ਼ਤਾਬਦੀ ਔਰ DYFI ਦਾ 46ਵਾਂ ਸਥਾਪਨਾ ਦਿਵਸ ਆ ਜਿਹੜਾ ਉਹ ਅਸੀਂ ਸਰਾਭੇ ਪਿੰਡ ਮਨਾਉਣ ਦਾ ਫੈਸਲਾ ਕੀਤਾ।
ਡੀਵਾਈਐਫਆਈ ਦੀ ਕੇਂਦਰੀ ਕਮੇਟੀ ਵੱਲੋਂ। ਪਰ ਉਹਨੂੰ ਜਿਹੜੇ ਸਾਬਕਾ ਡੀਵਾਈਐਫਆਈ ਦੇ ਲੀਡਰ ਨੇ, ਹੋਰ ਆ, ਉਹਨਾਂ ਸਾਰਿਆਂ ਨੂੰ ਵੀ ਉਹਨਾਂ ਨੇ ਬੁਲਾਉਣ ਦਾ ਨਿਰਣਾ ਲਿਆ। ਡੀਵਾਈਐਫਆਈ ਦੇ ਸਾਬਕਾ ਪ੍ਰਧਾਨ ਆਲ ਇੰਡੀਆ ਦੇ ਕਾਮਰੇਡ ਐਮਏ ਬੇਬੀ, ਜਿਹੜੇ ਹੁਣ ਸੀਪੀਆਈਐਮ ਦੇ ਕੁੱਲ ਹਿੰਦ ਜਨਰਲ ਸਕੱਤਰ ਨੇ, ਉਹਨਾਂ ਨੂੰ ਵੀ ਬੁਲਾਇਆ ਗਿਆ, ਉਹ ਆਉਣਗੇ। ਕਾਮਰੇਡ ਮੁਹੰਮਦ ਸਲੀਮ, ਜਿਹੜੇ ਲੰਮਾ ਸਮਾਂ ਜਨਰਲ ਸਕੱਤਰ ਰਹੇ ਡੀਵਾਈਐਫਆਈ ਦੇ ਆਲ ਇੰਡੀਆ ਦੇ, ਕਾਮਰੇਡ ਹਨਨ ਮੁੱਲਾ, ਜਿਹੜੇ ਸੰਸਥਾਪਕ ਜਨਰਲ ਸਕੱਤਰ ਸਨ ਡੀਵਾਈਐਫਆਈ ਦੇ, 1980 ਚ ਪਹਿਲੇ ਜਨਰਲ ਸਕੱਤਰ ਚੁਣੇ ਗਏ ਸਨ, ਉਹ ਵੀ ਆਉਣਗੇ।